ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਆ? ਸਵਾਗਤ ਆ ਨਵੀਂ ਵੀਡੀਓ 'ਚ। ਤੇ ਨਵੀਂ ਵੀਡੀਓ 'ਚ ਇੱਕ ਨੀਲੀ ਰਾਵੀ ਦੀ ਬਹੁਤ ਹੀ ਵਧੀਆ ਪਹਿਲੇ ਸੂਏ ਸੂਣ ਵਾਲੀ ਝੋਟੀ ਲੈ ਕੇ ਆਏ ਆ ਜੀ। ਨਿਗਾਹ ਤੁਸੀਂ ਮਾਰੋ ਤਾਂ ਥਣ ਜਿਹੜੇ ਬਿਲਕੁਲ ਚਾਰੇ ਇੱਕੋ ਜਿਹੇ ਥਣ। ਆਹ ਦੇਖੋ, ਬਹੁਤ ਠੰਡੀ ਸੀਲ ਜਿਹੜੀ ਹੈਗੀ ਝੋਟੀ ਇਹ, ਜਿਵੇਂ ਮਰਜ਼ੀ ਹੱਥ ਲਾਈ ਆ, ਪਹਿਲੇ ਸੂਏ ਝੋਟੀ ਆ, ਬਿਲਕੁਲ ਸੀਲ ਝੋਟੀ ਆ। ਥਣ ਮੈਂ ਤੁਹਾਨੂੰ ਦਿਖਾ ਦਿੰਦਾ, ਆਹ ਦੇਖੋ। ਹਾਂ, ਬਹੁਤ ਵਧੀਆ ਜਿਹੜੇ ਥਣਾਂ ਦਾ ਆਕਾਰ ਆ, ਦੁੱਧ ਦੇਣ ਵਾਲੀ ਝੋਟੀ ਆ। ਤੇ ਆ ਇਹਦੀ ਮਾਤਾ, ਆਪਾਂ ਸਾਰੀ ਬਾਈ ਹੁਣਾਂ ਨਾਲ ਗੱਲਬਾਤ ਕਰਾਂਗੇ ਵੀ ਕਿੰਨਾ ਇਹਦਾ ਦੁੱਧ ਦਾ ਰਿਕਾਰਡ ਆ ਤੇ ਕਿਹੜੇ ਸੀਮਨ ਦੀ ਇਹ ਝੋਟੀ ਆ ਤੇ ਕਿੰਨੀ ਬਾਈ ਹੁਣੀ ਡਿਮਾਂਡ ਕਰਦੇ ਆ ਤੇ ਕਿੰਨਾ ਸਮਾਂ ਜਿਹੜਾ ਇਹਦੇ ਸੂਣ ਵਿੱਚ ਰਹਿੰਦਾ। ਸਾਰੀ ਗੱਲਬਾਤ ਮੈਂ ਬਾਈ ਹੁਣਾਂ ਨਾਲ ਕਰਾਉਂਗਾ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ। ਸਤਿ ਸ਼੍ਰੀ ਅਕਾਲ।
ਠੀਕ ਠਾਕ ਹੋ ਜੀ?
ਹਾਂਜੀ, ਬਹੁਤ ਵਧੀਆ ਜੀ।
ਤੇ ਤੁਹਾਡਾ ਨਾਮ ਕੀ ਹੈ ਜੀ?
ਮੇਰਾ ਨਾਮ ਹਰਜਿੰਦਰ ਸਿੰਘ ਸੰਧੂ ਹੈ ਜੀ।
ਹਾਂ, ਪਿੰਡ?
ਪਿੰਡ ਧੂੜਕੋਟ ਹੈ ਜੀ, ਜ਼ਿਲ੍ਹਾ ਫਰੀਦਕੋਟ।
ਜ਼ਿਲ੍ਹਾ ਫਰੀਦਕੋਟ ਹੈ।
ਹਾਂਜੀ,
ਠੀਕ ਹੈ। ਆਪਣੀ ਇਹ ਘਰ ਦੀ ਝੋਟੀ ਹੈ ਜੀ ਜਿਹੜੀ ਇਹ ਵਿਕਾਊ ਕੀਤੀ ਆ?
ਇਹ ਘਰ ਦੀ ਹੈ, ਘਰ ਦੀ ਆ ਵੇ, ਇਸੇ ਦੀ ਬੇਟੀ ਹੈ ਇਹ, ਇਹਦਾ ਬੱਚਾ।
ਅੱਛਾ, ਇਹਦਾ ਬੱਚਾ ਹੈ।
ਹਾਂਜੀ, ਇਹ ਜੀ ਨਾਥੇ ਵਾਲੇ ਬੱਲੂ 2 ਦੀ ਹੈ।
ਠੀਕ ਹੈ। ਤੇ ਇਹ ਕਿਹੜੇ ਬੁੱਲ ਦੀ ਹੈ ਜੀ? ਅੱਛਾ,
ਭੋਲਾ ਸਿੰਘ ਬਾਹਰ ਖੇਤ 'ਚ ਹੈ, ਉਹਨਾਂ ਦੇ ਕੋਲ ਦੋ ਝੋਟੇ ਸੀਗੇ, ਬੱਲੂ 1 ਤੇ ਬੱਲੂ 2।
ਠੀਕ ਆ। ਅੱਛਾ, ਬੱਲੂ 2 ਦਾ ਸੀਮਨ ਯਾਨੀ ਭਰਵਾਇਆ ਸੀਗਾ, ਇਸ ਮੱਝ ਦੇ ਭਰਵਾਇਆ ਸੀ ਤੇ ਇਹਦੀ ਬੱਚੀ ਹੈ ਨਾ।
ਹਾਂਜੀ, ਇਸੇ ਦੇ ਭਰਵਾਇਆ ਸੀ।
ਹਾਂ, ਤੇ ਇਹ ਮੱਝ ਦੇ ਦੁੱਧ ਦਾ ਰਿਕਾਰਡ ਕਿੰਨਾ ਕੁ, ਕਿੰਨਾ ਦੁੱਧ ਦਿੱਤਾ?
ਹਾਂਜੀ ਹਾਂਜੀ। ਇਹਦਾ ਹੈਗਾ ਜੀ ਮੰਨ ਲਓ 13 ਤੋਂ 14 ਲੀਟਰ ਜਦ ਆਰਾਮ ਨਾਲ ਦਿੰਦੀ ਹੈ ਜੀ।
ਜਾਨੀ ਚੋਇਆ ਤੁਸੀਂ 13-14 ਲੀਟਰ ਹਨਾ।
ਹਾਂਜੀ, ਚੋਇਆ। ਹਾਂਜੀ ਹਾਂਜੀ।
ਠੀਕ ਹੈ। ਤੇ ਇਹਦਾ ਸਮਾਂ ਕਿੰਨਾ ਰਹਿੰਦਾ ਸੂਣ ਚ ਝੋਟੀ ਦਾ?
ਇਹਦੇ ਜੀ ਬਸ 8 ਤੋਂ 10 ਦਿਨ ਹੋਣਗੇ।
8-10 ਦਿਨ ਤਕਰੀਬਨ ਲੈਂਦੀ ਹੈ ਨਾ।
ਲੈਂਦੀ ਆ। ਹਾਂਜੀ।
ਠੀਕ ਆ। ਤੇ ਡਿਮਾਂਡ ਕਿੰਨੀ ਹੈ ਜੀ ਇਹਦੀ?
ਡਿਮਾਂਡ ਜੀ ਮੰਗਣ ਨੂੰ ਤਾਂ ਜੋ ਕਿੰਨੇ ਮੰਗ ਲਈਏ, ਪਰ ਆਪਾਂ 1.5 ਲੱਖ ਦੀ ਦੇਣੀ ਹੈ ਜੀ।
ਅੱਛਾ, 1.5 ਲੱਖ ਰੁਪਏ ਦੇਣੀ ਹੈ ਨਾ।
ਹਾਂਜੀ ਹਾਂਜੀ।
ਠੀਕ ਆ, ਠੀਕ ਆ। ਤੇ ਮੁੱਦਕੀ ਤੋਂ ਤਕਰੀਬਨ 7-8 ਕਿਲੋਮੀਟਰ ਬਾਅਦ ਦੂਰ ਪਿੰਡ ਆਪਣਾ ਹਨਾ।
ਹਾਂਜੀ ਹਾਂਜੀ।
ਤੇ ਫਰੀਦਕੋਟ ਤੋਂ 15-16 ਕਿਲੋਮੀਟਰ ਬਾਅਦ ਹਨਾ, 14-15 ਕਿਲੋਮੀਟਰ ਹਨਾ।
ਬਸ ਉੱਥੋਂ 14-15 ਕਿਲੋਮੀਟਰ ਹੈ। ਹਾਂਜੀ ਹਾਂਜੀ।
ਹਾਂ, ਤੇ ਜੇ ਸੰਪਰਕ ਤੁਹਾਡੇ ਨਾਲ ਕਰਨਾ ਹੋਵੇ ਤਾਂ ਮੋਬਾਈਲ ਨੰਬਰ ਬੋਲ ਦਿਓ ਜੀ, ਕਿਹੜੇ ਤੇ ਸੰਪਰਕ ਕਰਨਾ?
ਮੇਰਾ ਨੰਬਰ ਹੈਗਾ ਜੀ 98780 31675।
98780 31675 ਹਨਾ।
ਹਾਂਜੀ,
ਠੀਕ ਹੈ, ਇਹ ਤੇ ਤੁਹਾਡੇ ਨਾਲ ਸੰਪਰਕ ਕਰ ਸਕਦਾ ਨਾ। ਤੇ ਕੋਈ ਮਾਨਤਾਨ 1.5 ਲੱਖ ਦੇ ਵਿੱਚੋਂ ਹੋ ਸਕਦਾ ਕਿ?
ਕਰ ਸਕਦੇ ਜੀ। ਮੌਕੇ ਤੇ ਥੋੜਾ ਘਣਾ ਹੋਊਗਾ ਜੀ, ਪਰ ਮੰਗ ਡੇਢ ਮੰਗੀ ਤਾਂ ਭਲਾ 1.70 ਮੰਗਦੇ ਅਸੀਂ, ਪਰ 1.5 ਲੱਖ ਦੀ ਦੇਣੀ ਆ।
ਠੀਕ ਹੈ, ਯਾਨੀ ਕਿ ਥੋੜਾ ਬਹੁਤਾ ਮਾਨਤਾਨ ਹੋ ਜਾਊਗਾ ਜੇ ਬੰਦਾ ਕੋਈ ਦੂਰੋਂ ਚੱਲ ਕੇ ਆਉਂਦਾ ਹਨਾ।
ਹਾਂਜੀ ਹਾਂਜੀ ਹਾਂਜੀ।
ਠੀਕ ਆ। ਤੇ ਠੀਕ ਆ, ਠੀਕ ਆ, ਠੀਕ ਆ।
ਬਾਕੀ ਇਹ ਵੀ ਘਰ ਦੀ ਝੋਟੀ ਹੈ ਜੀ, ਇਹ ਵੀ ਸਾਡੀ ਆਪਦੀ ਸੀਗੀ, ਇਹ ਵੀ।
ਤੇ ਲੈ ਗੇੜਾ ਕਢਾ ਦਿਓ ਹਨਾ, ਦਿਖਾ ਦਿਓ।
ਲਿਆਓ।
ਲੈ ਮਿੱਤਰੋ, ਪੂਰੀ ਚਲੋ ਆਪਣੇ ਤਾਂ ਆ ਦੇਖੋ ਪੂਰੀ ਸੀਲ ਆ ਝੋਟੀ, ਜਿਵੇਂ ਮਰਜ਼ੀ ਆਪਾਂ ਇਹਨੂੰ ਤੁਸੀਂ, ਮੈਂ ਤਾਂ ਚਲੋ ਪਹਿਲੀ ਵਾਰੀ ਦੇਖੀ ਹੈ ਨਾ ਇਹ, ਚਲ ਪਰਿਵਾਰ ਤਾਂ ਹਿਲਦੀ ਰਹਿੰਦੀ ਜਾਨਵਰ। ਤੇ ਕਢਾ ਦੇ ਗੇੜਾ ਕਰਾਂ, ਬਹੁਤ ਯਾਨੀ ਕਿ ਵਧੀਆ ਝੋਟੀ ਆ। ਬਾਕੀ ਤੁਸੀਂ ਆਓ, ਆਪਦੀ ਤਸੱਲੀ ਕਰੋ, ਮੋੜ ਲਿਓ। ਤਾਂ ਆਹ ਦੇਖੋ, ਨਗੀਨਾ ਝੋਟੀ ਆ, ਨਗੀਨਾ ਜਿਹਨੂੰ ਆਪਾਂ ਕਹਿੰਦੇ। ਤਾਂ ਜਿਹਨੂੰ ਵੀ ਪਸੰਦ ਆ ਬਾਈ ਜੀ, ਭਾਵੇਂ ਘਰੇ ਰੱਖਣ ਵਾਸਤੇ ਤੇ ਭਾਵੇਂ ਸੇਲ ਕਰਨ ਵਾਸਤੇ, ਨੰਬਰ ਜਿਹੜਾ ਸਕਰੀਨ ਦੇ ਉੱਪਰ ਚੱਲੀ ਜਾਂਦਾ ਹਨਾ, ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਤਕਰੀਬਨ 10-12 ਦਿਨ ਜਿਹੜੇ ਰਹਿੰਦੇ ਸੂਣ ਦੇ ਵਿੱਚ। ਘਰ ਦੀ ਝੋਟੀ ਆ ਬਾਈ, ਬਾਈ ਕੋਈ ਵਪਾਰ ਨਹੀਂ ਕਰਦਾ ਗਾ। ਤੇ ਜਿਹਨੂੰ ਚੰਗੀ ਲੱਗਦੀ ਹੈ ਜ਼ਰੂਰ ਸੰਪਰਕ ਕਰਿਓ ਜੀ। ਹੈਂ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਜੀ ਸਾਰਿਆਂ ਦਾ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।